ਜੇਕਰ ਤੁਸੀਂ ਵੀ ਹੋ ਅੰਮ੍ਰਿਤਸਰੀ ਕੁਲਚੇ ਦੇ ਸ਼ੌਕੀਨ ਤੇ ਅੰਮ੍ਰਿਤਸਰ ਰੋਜ਼-ਰੋਜ਼ ਨਹੀਂ ਜਾ ਸਕਦੇ, ਤਾਂ ਫਿਰ ਤੁਹਾਡਾ ਇੰਤਜ਼ਾਰ ਹੋ ਰਿਹਾ ਹੈ ਖਤਮ। ਜੀ ਹਾਂ, ਪਠਾਨਕੋਟ ਦੇ ਵਿੱਚ ਹੀ ਡਲਹੌਜ਼ੀ ਰੋਡ ਆਪੁਲੈਂਸ ਹੋਟਲ ਦੇ ਅੰਦਰ ਖਾਲਸਾ ਕੁਲਚੇ ਵਾਲੇ, ਜੋ ਕਿ ਅੰਮ੍ਰਿਤਸਰ ਦੇ ਨੇ, ਅੰਮ੍ਰਿਤਸਰ ਦਾ ਸਵਾਦ ਲੈ ਕੇ ਵੱਖ-ਵੱਖ ਵੈਰਾਈਟੀਆਂ ਲੈ ਕੇ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਇੱਥੇ ਕੁਲਚੇ ਜਿਹੜੇ ਨੇ ਉਹ ਲੋਕਾਂ ਨੂੰ ਦਿੱਤੇ ਜਾਣਗੇ। ਤੇ ਦੱਸ ਦਈਏ, ਵੱਖ-ਵੱਖ ਤਰ੍ਹਾਂ ਦੀ ਵੱਖ-ਵੱਖ ਵੈਰਾਈਟੀ ਤੇ ਡਿਲੀਸ਼ੀਅਸ ਟੇਸਟ ਦੇ ਕੁਲਚੇ ਜਿਹੜੇ ਨੇ ਇੱਥੇ ਖਾਣ ਨੂੰ ਤੁਹਾਨੂੰ ਮਿਲ ਜਾਣਗੇ। ਤੇ ਜੇਕਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਨਾ ਅ, ਕੁਲਚਿਆਂ ਦਾ ਸਵਾਦ, ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਖਾਲਸਾ ਕੁਲਚੇ ਵਾਲਿਆਂ ਕੋਲ ਡਲਹੌਜ਼ੀ ਰੋਡ ਆਪੁਲੈਂਸ ਹੋਟਲ ਦੇ ਅੰਦਰ। ਤੇ ਇੱਕ ਵਾਰ ਜਾਣਕਾਰੀ ਲੈ ਲੈਂਦੇ ਆ ਅੰਮ੍ਰਿਤਸਰ ਦੇ ਅ, ਖਾਲਸਾ ਕੁਲਚੇ ਵਾਲਿਆਂ ਦੇ ਜਿਹੜੇ ਓਨਰ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਫਰੈਂਚਾਈਜ਼ੀ ਜਿਹੜੀ ਹੈ ਆਪਣੀ ਸਿਚੁਏਟ ਕੀਤੀ ਜਾ ਰਹੀ ਹੈ ਆਪੁਲੈਂਸ ਹੋਟਲ ਦੇ ਅੰਦਰ, ਤੇ ਉਹਨਾਂ ਕੋਲ ਜਾਣਕਾਰੀ ਲੈ ਲੈਂਦੇ ਹਾਂ ਤੇ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦਾ ਕੁਲਚਾ ਜਿਹੜਾ ਹੈ ਇੱਥੇ ਉਹ ਲੋਕਾਂ ਨੂੰ ਮਿਲੇਗਾ ਖਾਣ ਨੂੰ ਤੇ ਹਾਈਜੀਨ ਜਿਹੜੀ ਹੈ ਉਹ ਕਿਸ ਟਾਈਪ ਦੀ ਹੈ। ਤਸਵੀਰਾਂ ਜਿਹੜੀਆਂ ਨੇ ਸਾਡੇ ਵੱਲੋਂ ਅ, ਤਮਾਮ ਲੋਕਾਂ ਦੇ ਲਈ ਲਿਆਂਦੀਆਂ ਗਈਆਂ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਤੇ ਦੇਖ ਲੈਂਦੇ ਹਾਂ ਕੀ ਕੀ ਜਾਣਕਾਰੀ ਜਿਹੜੀ ਹੈ ਇਸ ਕੁਲਚੇ ਬਾਰੇ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਤਸਵੀਰਾਂ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਤੇ ਇਸ ਕੁਲਚੇ ਦੀ ਸਪੈਸ਼ਲਿਟੀ ਇਹ ਹੈ ਕਿ ਇਹ ਅਠਤਾਲੀ ਘੰਟੇ ਯਾਨੀ ਕਿ ਦੋ ਦਿਨ ਤੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਸ ਕੁਲਚੇ ਦੀ ਡਿਮਾਂਡ ਇੰਨੀ ਜ਼ਿਆਦਾ ਹੈ ਕਿ ਦੇਸ਼ ਵਿਦੇਸ਼ 'ਚ ਵੀ ਇਸ ਦੀ ਡਿਲੀਵਰੀ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿਤੇ ਵੀ ਬੈਠੇ ਹੋਏ ਇਸ ਕੁਲਚੇ ਦਾ ਸਵਾਦ ਲੈਣਾ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਹੋ। ਤੇ ਆਓ ਦੇਖਦੇ ਹਾਂ ਇਹ ਤਸਵੀਰਾਂ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਪਠਾਨਕੋਟ ਵਾਲਿਆਂ ਨੂੰ ਔਰ ਤੁਹਾਨੂੰ ਆਏ ਸਾਰੇ ਪਤਵੰਤਿਆਂ ਨੂੰ ਮੇਰੇ ਵੱਲੋਂ, ਖਾਲਸਾ ਕੁਲਚਿਆਂ ਵਾਲਿਆਂ ਵੱਲੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ। ਮੈਂ ਅੰਮ੍ਰਿਤਸਰ ਤੋਂ ਤੁਹਾਡੇ ਕੋਲ ਪਠਾਨਕੋਟ ਆਪਣੀ ਇੱਕ ਸਪੈਸ਼ਲਾਈਜ਼ ਚੀਜ਼ ਲੈ ਕੇ ਆਇਆ, ਜੋ ਕਿ ਅੰਮ੍ਰਿਤਸਰੀ ਕੁਲਚੇ ਦੇ ਨਾਂ ਨਾਲ ਜਾਣੀ ਜਾਂਦੀ ਹੈ ਔਰ ਇੱਥੇ ਜ਼ਰੂਰ ਮਿਲਦੇ ਪਏ ਨੇ, ਸਾਰੀ ਜਗ੍ਹਾ ਮਿਲਦੇ ਨੇ, ਲੇਕਿਨ ਤੁਹਾਨੂੰ ਨਾਨ ਮਿਲਦੇ ਸੀ। ਅੱਜ ਅਸੀਂ ਤੁਹਾਨੂੰ ਸ਼ੁਰੂਆਤ ਕਰਤੀ, ਪੱਚੀ ਤਰੀਕ ਅਪ੍ਰੈਲ ਦੀ ਅਸੀਂ ਸਟਾਰਟ ਕਰਤਾ ਹੈ ਕਿ ਤੁਹਾਨੂੰ ਕੁਲਚਾ ਖਵਾਵਾਂਗੇ। ਜਿਸ ਤਰ੍ਹਾਂ ਕਿ ਅ, ਵਿਨੋਦ ਮਹਾਜਨ ਜੀ ਨੇ ਦੱਸਿਆ ਕਿ ਸਾਡਾ ਕੁਲਚਾ ਬਾਹਰ ਜਾਂਦਾ ਹੈ, ਸਾਡਾ ਜਿਹੜਾ ਬੇਸ ਹੈ ਉਹ ਹੈਗਾ ਅੰਮ੍ਰਿਤਸਰ ਤੋਂ ਔਰ ਸਾਡਾ ਜਿਹੜਾ ਇਹ ਬ੍ਰਾਂਡ ਹੈ ਉਹ ਹੈਗਾ ਵਾ ਸੱਠ ਪੈਂਹਠ ਸਾਲ ਤੋਂ ਪੁਰਾਣਾ ਹੈ। ਇਹ ਮੇਰੇ ਨਾਂ ਜਿਹੜਾ ਹੈ ਖਾਲਸਾ, ਇਹ ਸਾਡੇ ਦਾਦਾ ਜੀ ਦਾ ਹੈ ਔਰ ਅੱਜ ਚੌਥੀ ਪੀੜ੍ਹੀ, ਮੇਰੇ ਦੋ ਬੇਟੇ, ਮੇਰੀ ਬੇਟੀ ਸਾਰਾ ਕੁਝ ਦੇਖ ਰਹੇ ਆ। ਆਊਟਲੈਟ ਵੀ ਸਾਰੇ ਦੇਖ ਰਹੇ, ਫਰੈਂਚਾਈਜ਼ੀ ਮਾਡਲ ਵੀ, O D C ਵੀ ਦੇਖ ਰਹੇ ਆ ਔਰ ਪਲੱਸ ਜਿਹੜਾ ਸਾਡਾ ਫੋਰਨ ਫੂਡ ਜਾਂਦਾ ਵਾ, ਸੈਮੀ ਕੁੱਕ ਫੂਡ, ਉਹਦੀ ਸੱਠ ਆਵਰ ਸ਼ੈਲਫ ਲਾਈਫ ਹੈ। ਤੁਸੀਂ ਖਾਲਸਾ ਕੁਲਚਿਆਂ ਦੇ ਜਦੋਂ ਤੁਸੀਂ ਸੋਸ਼ਲਸ ਤੇ ਜਾਓਗੇ, ਉਹਦੇ ਤੇ ਤੁਹਾਨੂੰ ਸਾਰੀ ਡਿਟੇਲ ਮਿਲ ਜੇਗੀ। ਔਰ ਮੈਂ ਇਹਨਾਂ ਦੇ ਔਰ ਸਾਰਿਆਂ ਭਰਾਵਾਂ ਨੂੰ, ਸਾਰੇ ਪਠਾਨਕੋਟ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੜੇ ਪਿਆਰ ਨਾਲ ਸੱਦਾ ਦਿੰਦਾ ਵਾਂ, ਇੱਕ ਵਾਰੀ ਤੁਸੀਂ ਆਣ ਕੇ ਇਹ ਜ਼ਰੂਰ ਦੇਖੋ ਕਿ ਅਗਰ ਅੰਮ੍ਰਿਤਸਰ ਤੋਂ ਆਏ ਆ ਕਿ ਇਹ ਕੁਲਚਾ ਵਾਕਈ ਹੈਗਾ ਏ, ਕਿ ਇਹ ਵਾਕਈ ਗੱਲਾਂ ਕਰਦੇ ਨੇ ਕਿ ਇੱਕ ਓਰੀਜਨੈਲਿਟੀ ਔਰ ਆਥੈਂਟਿਕ ਅਰੋਮਾ ਇਹਨਾਂ ਨੇ ਦਿੱਤਾ ਏ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਾ ਸੱਦਾ ਹੈ ਖਾਲਸਾ ਕੁਲਚੇ ਵਾਲਿਆਂ ਨੂੰ, ਜੀ ਆਇਆਂ ਨੂੰ।
ਸਰ ਆਪਣੇ ਸਰ ਆਪਣੇ ਸਟਾਲ 'ਤੇ ਕਿੰਨੇ ਤਰ੍ਹਾਂ ਦੇ ਕੁਲਚੇ ਅਤੇ ਆਟੇ ਦੇ ਜਾਂ ਮੈਦੇ ਦੇ ਕੁਲਚੇ ਰਹਿਣਗੇ ਜੀ?
ਜੀ, ਸਾਡੇ ਸਟਾਲ ਤੇ ਜਿਹੜੇ ਆ ਇਸ ਰੈਸਟੋਰੈਂਟ ਉਹ ਹੋਟਲ ਓਪੂਲੈਂਸ ਦੇ ਨਾਲ ਅਸੀਂ ਐਡ ਔਨ ਚ ਆਏ ਆ। ਇਹਨਾਂ ਦਾ ਰੈਸਟੋਰੈਂਟ ਵੀ ਚੱਲਦਾ। ਸਾਡਾ ਜਿਹੜਾ ਟਾਈਮ ਹੋਏਗਾ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਡਾਈਨਿੰਗ, ਆਨਲਾਈਨ, ਜ਼ੋਮੈਟੋ, ਸਵਿੱਗੀ ਸਾਰੇ ਇੰਟੀਗ੍ਰੇਟ ਹੈਗਾ। ਉਹ ਰੈਸਟੋਰੈਂਟ ਰਾਤੀ ਗਿਆਰਾਂ ਵਜੇ ਤੱਕ ਹੈਗਾ। ਸਾਡਾ ਪਿਓਰ ਵੈਜੀਟੇਰੀਅਨ ਕੰਮ ਹੈਗਾ ਔਰ ਪੰਜ ਤਰ੍ਹਾਂ ਦੇ ਕੁਲਚੇ ਮਿਲਣਗੇ। ਅਸੀਂ ਇੱਕ ਸਪੈਸ਼ਲਾਈਜ਼ ਲੇਵਲ ਲਿੱਤਾ ਬੱਚਿਆਂ ਵਾਸਤੇ ਬੇਬੀ ਨਾਨ ਦਾ। ਜਿਸ ਤਰ੍ਹਾਂ ਮਾਵਾਂ ਬੱਚੇ ਵਾਸਤੇ ਚੂਰੀ ਬਣਾਉਂਦੀਆਂ ਵਾ, ਉਸ ਤਰ੍ਹਾਂ ਦਾ ਅਸੀਂ ਇੱਕ ਕੁਲਚਾ ਦਿੱਤਾ ਹੋਇਆ ਵਾ। ਉਹਦੇ 'ਚ ਸਿਰਫ ਆਲੂਆਂ 'ਚ ਨਮਕ ਪਾ ਕੇ ਮੱਖਣ ਨਾਲ ਦਿੰਨੇ ਆ, ਜਿਹੜੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਉਹ ਸਾਡੇ ਵਾਸਤੇ ਇੱਕ ਸਪੈਸ਼ਲਾਈਜ਼ ਬਹੁਤ ਜ਼ਿਆਦਾ ਹੀ ਕਾਮਯਾਬ ਹੋਏ। ਇੱਥੇ ਵੀ ਅਸੀਂ ਦਵਾਂਗੇ ਕਿ ਬੱਚਿਆਂ ਨੂੰ ਉਹ ਅੱਛਾ ਲੱਗੇ।
ਵੀ ਉੱਥੋਂ ਸਾਨੂੰ ਭੇਜਣਗੇ, ਆਪਣੇ ਨਾਲ ਸਟਾਫ ਵੀ ਦਿੱਤਾ ਸਾਨੂੰ ਇੱਥੋਂ, ਉਹ ਬਣਾਉਣਗੇ। ਅੱਜ ਟੇਸਟ ਵੀ ਕਰਵਾਇਆ, ਪ੍ਰੈਸ ਵਾਲਿਆਂ ਵੀ ਇਹਦਾ ਟੇਸਟ ਕੀਤਾ ਤੇ ਮੇਰਾ ਖਿਆਲ ਹੈ ਸਾਰਿਆਂ ਨੂੰ ਅੱਛਾ ਹੀ ਲੱਗਾ। ਤੇ ਸਾਫ ਸੁਥਰੇ ਵਾਤਾਵਰਨ ਦੇ ਵਿੱਚ ਹੋਟਲ ਆਪੂਲੈਂਸ ਦੇ ਵਿੱਚ ਇੱਕ ਨਵਾਂ ਪ੍ਰਯਾਸ ਹੈ ਕਿ ਅੰਮ੍ਰਿਤਸਰ ਦੀ ਪਵਿੱਤਰ ਗੁਰੂਆਂ ਦੀ ਧਰਤੀ ਤੋਂ ਇਹਨਾਂ ਦਾ ਖਾਲਸਾ ਜੀ ਦਾ ਉੱਥੇ ਹੈੱਡਕੁਆਟਰ ਸ਼ਹੀਦਾਂ ਵਾਲੇ ਚੌਂਕ ਅੰਮ੍ਰਿਤਸਰ ਮੈਂ ਦੇਖ ਕੇ ਆਇਆ, ਜਿੱਥੇ ਇਹਨਾਂ ਦਾ ਆਪਣਾ ਹੈੱਡਕੁਆਟਰ ਹੈ, ਉੱਥੇ ਵੀ ਇਹ ਕੁਲਚੇ ਦਾ ਕੰਮ ਕਰਦੇ ਆ। ਮੇਜਰ ਗੱਲ ਇਹ ਹੈ ਕਿ ਇਹ ਕੁਲਚਾ ਅਠਤਾਲੀ ਘੰਟੇ ਖਰਾਬ ਨਹੀਂ ਹੋਏਗਾ। ਇਹ ਕੁਲਚਾ ਫੋਰਨ ਵੀ ਜਾਂਦਾ ਹੈ, ਸਪੈਸ਼ਲ ਡਿਮਾਂਡ ਆਉਂਦੀ ਹੈ, ਸਪੈਸ਼ਲ ਲੋਕ ਮੰਗਵਾਉਂਦੇ ਹੈ। ਤੇ ਇੱਥੇ ਵੀ ਅਸੀਂ ਆਪਣੀ ਮਿਹਨਤ ਨਾਲ, ਆਪਣੀ ਲਗਨ ਨਾਲ, ਆਪਣੀ ਇਮਾਨਦਾਰੀ ਨਾਲ ਇਸ ਕੰਮ ਨੂੰ ਅੱਗੇ ਲਿਜਾਣ ਵਾਸਤੇ ਆਪੂਲੈਂਸ ਹੋਟਲ ਦੇ ਅੰਦਰ ਰੈਸਟੋਰੈਂਟ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਚਾਰ ਵਜੇ ਤੱਕ ਕੁਲਚਾ ਚੱਲੇਗਾ, ਰੈਸਟੋਰੈਂਟ ਵੀ ਚੱਲਦਾ ਰਹੇਗਾ। ਔਰ ਇਹ ਇੱਕ ਅਸੀਂ ਐਡੀਸ਼ਨ ਕੀਤੀ ਹੈ ਤੇ ਮੇਰਾ ਖਿਆਲ ਹੈ ਸ਼ਹਿਰ ਦੀ ਤਰਫੋਂ ਭਰਪੂਰ ਸਹਿਯੋਗ ਮਿਲੇਗਾ। ਅਸੀਂ ਵੀ ਇਹਨਾਂ ਨਾਲ ਕਮਿਟਮੈਂਟ ਕਰਨੇ ਆ ਕਿ ਸ਼ਹਿਰ ਨੂੰ ਅੱਛਾ ਵਾਤਾਵਰਨ ਦਿਆਂਗੇ। ਆਏ ਹੋਏ ਪ੍ਰੈਸ ਦਾ, ਅਤਿਥੀਗਣ ਦਾ, ਮੇਰੇ ਭਾਈ ਸਾਹਿਬ ਯਸ਼ਪਾਲ ਜੀ ਬੈਠੇ ਨੇ, ਤਹਿਸੀਲਦਾਰ ਸਾਹਿਬ, ਮੇਰੇ ਭਤੀਜਾ ਬੈਠਾ ਹੈ ਆਪਣਾ ਦੀਪਕ ਜੀ, ਅਮਨ ਖਾਲਸਾ ਜੀ ਤੇ ਪ੍ਰੈਸ, ਇਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਵੀ ਕਰਦਾ ਤੇ ਧੰਨਵਾਦ ਵੀ ਕਰਦਾ। ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਹਰ ਇੱਕ ਦਾ ਭਵਿੱਖ ਜਿਹੜਾ ਉਹ ਉਜਵਲ ਹੋਏ। ਜੈ ਹਿੰਦ, ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।